ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ PNP ਉਮੀਦਵਾਰਾਂ ਨੂੰ ਨਾਮਜ਼ਦ ਕਰਦੇ ਨੇ। ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਇਸ ਵਕਤ ਦੀ। ਤੇ ਇਮੀਗ੍ਰੇਸ਼ਨ ਨਤੀਜੇ 31 ਅਗਸਤ ਤੇ ਸਤੰਬਰ 6 ਦੇ ਵਿੱਚ। ਓਨਟਾਰੀਓ ਦੀ ਗੱਲ ਕੀਤੀ ਜਾਵੇ ਤਾਂ 5 ਸਤੰਬਰ ਨੂੰ OINP ਨੇ French speaking skilled worker stream ਰਾਹੀਂ ਡਰਾ ਆਯੋਜਿਤ ਕੀਤਾ ਹੈ। ਪ੍ਰੋਵਿੰਸ ਨੇ 290 ਅਤੇ 393 ਦੇ ਵਿਚਕਾਰ ਵਿਆਪਕ ਰੈਂਕਿੰਗ ਸਿਸਟਮ CRS score ਰੱਖਣ ਵਾਲੇ ਉਮੀਦਵਾਰਾਂ ਦੇ ਲਈ ਦਿਲਚਸਪੀ ਦੀਆਂ 96 ਸੂਚਨਾਵਾਂ NOIS ਜਾਰੀ ਕੀਤੀਆਂ ਨੇ। French speaking skilled worker stream French ਬੋਲਣ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਹੈ ਜੋ ਓਨਟਾਰੀਓ ਦੇ ਅੰਦਰ ਸੈਟਲ ਹੋਣਾ ਚਾਹੁੰਦੇ ਨੇ। ਯੋਗ ਹੋਣ ਲਈ ਉਮੀਦਵਾਰ ਨੂੰ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਜਾਂ ਫਿਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੁਆਰਾ ਫੈਡਰਲ express entry ਪੂਲ ਲਈ ਯੋਜਨਾ ਯੋਗ ਹੋਣਾ ਜ਼ਰੂਰੀ ਹੈ। ਖਾਸ ਕੰਮ ਦੇ ਤਜਰਬੇ, ਭਾਸ਼ਾ ਦੀ ਮੁਹਾਰਤ ਦੀਆਂ ਲੋੜਾਂ ਨੂੰ ਪੂਰਾ ਕਰਨਾ, ਇੱਕ ਮਾਨਤਾ ਪ੍ਰਾਪਤ ਡਿਗਰੀ ਹੋਣਾ ਜ਼ਰੂਰੀ ਹੈ। ਓਨਟਾਰੀਓ ਵਿੱਚ ਰਹਿਣ ਦਾ ਇਰਾਦਾ ਅਤੇ ਲੋੜੀਂਦੇ ਬੰਦੋਬਸਤ ਫੰਡਾਂ ਦਾ ਪ੍ਰਦਾਨ ਕਰਨਾ। ਉਮੀਦਵਾਰ ਸਿੱਧੇ ਤੌਰ ਤੇ ਅਰਜ਼ੀ ਨਹੀਂ ਦੇ ਸਕਦੇ। Immigration, Refugee and Citizenship Canada IRCC ਨੇ ਆਪਣੀ ਸਥਾਈ ਨਿਵਾਸ PR ਅਰਜ਼ੀ ਨੂੰ ਅੱਗੇ ਵਧਾਉਣ ਲਈ ਇੱਕ ਪਹਿਲਾਂ ਹੀ NOI Ontario ਪ੍ਰਾਪਤ ਕਰਨਾ ਚਾਹੀਦਾ ਹੈ। ਤੇ ਉੱਥੇ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ, BCPNP ਨੇ 4 ਸਤੰਬਰ ਨੂੰ ਵੱਖ-ਵੱਖ ਧਾਰਾਵਾਂ ਰਾਹੀਂ ਦੋ ਸੂਬਾਈ ਨਾਮਜ਼ਦ ਡਰਾ ਕੱਢੇ। ਪਹਿਲਾ draw skilled worker international graduate entry level ਅਤੇ ਅਰਧ ਕੁਸ਼ਲ ਸਟਰੀਮ ਲਈ ਇੱਕ ਆਮ ਚੋਣ ਸੀ। ਡਰਾ ਨੇ 128 ਦੇ ਘੱਟੋ-ਘੱਟ ਸਕੋਰ ਵਾਲੇ ਉਮੀਦਵਾਰਾਂ ਨੂੰ 75 ਸੱਦੇ ਜਾਰੀ ਕੀਤੇ ਨੇ। ਐਂਟਰੀ ਅਤੇ ਅਰਧ ਹੁਨਰ ਸਟਰੀਮ ਅਪਵਾਦ ਦੇ ਨਾਲ, ਜਿਸ ਲਈ ਘੱਟੋ-ਘੱਟ 110 ਸਕੋਰ ਦੀ ਜ਼ਰੂਰਤ ਹੁੰਦੀ ਹੈ। ਸਕਿਲਡ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮਾਂ ਦੇ ਰਾਹੀਂ ਬ੍ਰਿਟਿਸ਼ ਕੋਲੰਬੀਆ ਦੇ ਆਰਥਿਕਤਾ ਦੇ ਮੁੱਖ ਤੌਰ ਵਿੱਚ ਕੰਮ ਕਰਨ ਦਾ ਤਜਰਬਾ ਰੱਖਣ ਵਾਲੇ ਉਮੀਦਵਾਰਾਂ ਦੀ ਦੂਸਰਾ ਡਰਾ ਇੱਕ ਨਿਸ਼ਾਨਾ ਚੋਣ ਸੀ। ਇਸ ਡਰਾ ਦਾ ਟੁੱਟਣਾ ਸੂਚੀਬੱਧ ਵੀ ਕੀਤਾ ਗਿਆ। ਬਾਲ ਦੇਖਭਾਲ ਵਿੱਚ ਪੇਸ਼ੇਵਰ ਅਨੁਭਵ ਵਾਲੇ ਉਮੀਦਵਾਰ 31 ਨੂੰ ਸੱਦਾ ਦੇਣ ਲਈ ਘੱਟੋ-ਘੱਟ 83 ਸਕੋਰਾਂ ਦੀ ਜ਼ਰੂਰਤ। ਬਾਲ ਦੇਖਭਾਲ ਵਿੱਚ ਪੇਸ਼ੇਵਰ ਅਨੁਭਵ ਵਾਲੇ 33 ਉਮੀਦਵਾਰਾਂ ਨੂੰ ਸੱਦਾ, ਘੱਟੋ-ਘੱਟ ਸਕੋਰ 99। ਬਾਲ ਦੇਖਭਾਲ ਪੇਸ਼ੇਵਰ ਅਨੁਭਵ ਵਾਲੇ ਉਮੀਦਵਾਰਾਂ ਨੂੰ ਸੱਦਾ, ਘੱਟੋ-ਘੱਟ ਸਕੋਰ 99 ਅਤੇ ਬਾਲ ਦੇਖਭਾਲ ਪੇਸ਼ੇਵਰ ਅਨੁਭਵ ਵਾਲੇ ਘੱਟੋ-ਘੱਟ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ-ਘੱਟ 80 ਸਕੋਰਾਂ ਦੀ ਜਿੱਥੇ ਜ਼ਰੂਰਤ ਹੁੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਅੰਦਰ ਇਨ ਡਿਮਾਂਡ ਅਹੁਦਿਆਂ ਦੀ ਸੂਚੀ ਇੱਥੇ ਲੱਭੀ ਜਾ ਸਕਦੀ ਹੈ, ਖਾਸ ਕਰਕੇ Saskatchewan hard to fill skilled pilot ਨੂੰ ਬੰਦ ਕਰਨਾ। 30 ਅਗਸਤ 2024 ਤੋਂ ਸਸਕੈਚੁਅਨ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਦੇ ਤਹਿਤ hard to fill skilled pilot ਨੂੰ ਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ।
ਇਸ ਮਿਤੀ ਤੋਂ ਬਾਅਦ ਕੋਈ ਵੀ ਨਵੀਂ ਅਰਜ਼ੀ ਜਾਂ ਨੌਕਰੀ ਮਨਜ਼ੂਰੀ ਫਾਰਮ ਸਵੀਕਾਰ ਨਹੀਂ ਕੀਤੇ ਜਾਣਗੇ। ਹਾਲਾਂਕਿ ਵੈਧ ਉਮੀਦਵਾਰ ਵਿਸ਼ੇਸ਼ ਨੌਕਰੀ ਮਨਜ਼ੂਰੀ ਪੱਤਰ ਦੇ ਨਾਲ ਪਹਿਲਾਂ ਹੀ ਜਮ੍ਹਾਂ ਕੀਤੀ ਜਾ ਸਕਦੀ ਹੈ। ਕੋਈ ਵੀ ਅਰਜ਼ੀ ਨੂੰ ਅਜੇ ਪੂਰਾ ਕਰਨ ਦੀ ਪ੍ਰਤੀਕਿਰਿਆ ਕੀਤੀ ਜਾਵੇਗੀ। ਬੰਦ ਕਰਨ ਦੇ ਉਦੇਸ਼ ਇਮੀਗ੍ਰੇਸ਼ਨ ਮਾਰਗਾਂ ਨੂੰ ਸੁਚਾਰੂ ਬਣਾਉਣਾ ਅਤੇ ਬੰਦੋਬਸਤ ਦੇ ਨਤੀਜਿਆਂ ਨੂੰ ਵਧਾਉਣਾ। SINP ਦੇ ਅਧੀਨ ਹੋਰ ਪ੍ਰੋਗਰਾਮ ਸ਼੍ਰੇਣੀਆਂ ਖੁੱਲ੍ਹੀਆਂ ਰਹਿੰਦੀਆਂ ਨੇ ਤੇ ਸੰਭਾਵੀ ਬਿਨੈਕਾਰ ਲਈ ਵਿਆਪਕ ਮਾਰਗ ਉਪਲਬਧ ਕਰਦੀਆਂ। SINP 6 ਅਤੇ ਸਤੰਬਰ 11 2024 ਵਿਕਲਪਾਂ ਜਾਰੀ ਸੈਸ਼ਨਾਂ ਦੀ ਮੇਜ਼ਬਾਨੀ ਕਰੇਗਾ। ਇਸ ਤਬਦੀਲੀ ਬਾਰੇ ਹੋਰ ਸਹਾਇਤਾ ਤੇ ਵੇਰਵੇ ਈਮੇਲ ਜਾਂ SINP ਦੇ ਸੰਪਰਕ ਚੈਨਲਾਂ ਰਾਹੀਂ ਉਪਲਬਧ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤੁਹਾਡੇ ਨਾਲ ਚੱਲਣਗੇ। ਦੇਸ਼ ਦੀਆਂ ਤਮਾਮ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।